ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬਾਦਲਾਂ ਦਾ ਜਲੂਸ sukhbir ਨੇ ਜਿੰਨੀ ਕੁ ਕਸਰ ਸੀ ਉਹ ਕੱਢਤੀ, ਕਢਵਾਤਾ। ਅੱਜ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ ਤੇ ਕੁਝ ਚਮਚੇ ਗੱਲਾਂ ਬਾਤਾਂ ਕਰਦੇ ਸੁਣੇ ਗਏ ਫੋਨਾਂ ਤੇ। ਮੈਨੂੰ ਕਈਆਂ ਦੇ ਫੋਨ ਆਏ, ਕਹਿੰਦੇ ਇਹ ਫੋਨ ਕਰ ਕਰਕੇ ਕਹਿੰਦੇ ਨੇ ਕਿ ਫੁੱਲ ਮੰਗਵਾ ਕੇ ਰੱਖੋ sukhbir badal ਤੇ ਸੁੱਟਣ ਵਾਸਤੇ। ਫਿਰ ਕਹਿੰਦੇ ਨੇ ਕਿ ਸਰੋਪੇ ਵੀ ਥੋੜ੍ਹੇ ਬਹੁਤੇ ਕੋਲੇ ਹੋਣੇ ਚਾਹੀਦੇ ਨੇ ਪਾਉਣ ਵਾਸਤੇ। ਤੇ ਸਰੋਪੇ ਤਾਂ ਖੈਰ ਰਹਿਮਤ ਇੰਨੀ ਕੁ ਹੈ ਅਕਾਲੀਆਂ ਤੇ ਸ਼੍ਰੋਮਣੀ ਕਮੇਟੀ ਦੀ, ਇਹਨਾਂ ਕੋਲੇ ਗੱਡੀਆਂ ਭਰੀਆਂ ਰਹਿੰਦੀਆਂ ਨੇ, ਕਿਉਂਕਿ ਇਹਨਾਂ ਨੇ ਬਿੱਲ ਹੀ ਪਾਉਣਾ ਹੁੰਦਾ, 2-4 ਕਰੋੜ ਬਿੱਲ ਸ਼੍ਰੋਮਣੀ ਕਮੇਟੀ ਸਰੋਪਿਆਂ ਦਾ ਪਾ ਦਿੰਦੀ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ। ਹਾਂ, ਜਿਹੜੀ ਗੱਲਬਾਤ ਮੈਂ ਅੱਜ ਕਰਨੀ ਹੈ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਇਹ ਫੋਨ ਕਰ ਕਰਕੇ ਕਹਿੰਦੇ ਨੇ, ਕਹਿੰਦੇ ਵੀ ਸਰੋਪੇ ਪਾਉਣ ਵਾਲੇ ਮੂਹਰੇ ਤਿਆਰ ਰੱਖੋ, ਜਾਣੀ ਕਿ ਲੋਕਾਂ ਨੂੰ ਲੱਗੇ ਵੀ ਆਹ ਬੰਦੇ ਅਕਾਲੀ ਦਲ ਵਿੱਚ ਅੱਜ ਸ਼ਾਮਲ ਹੋਏ ਹੋਏ ਨੇ। ਤੇ ਪਤਾ ਕੀ ਕਰਦੇ ਨੇ, ਤੇ ਇਹ ਆਪਣੇ ਵਿੱਚ ਹੀ 15-20 ਬੰਦੇ ਰੱਖਦੇ ਨੇ, ਪਾਰਟੀ ਦੇ ਵਿੱਚ ਆਪਣੇ ਆਪ ਹੀ 15-20 ਬੰਦੇ ਰੱਖਦੇ ਨੇ, ਤੇ ਉਹਨਾਂ ਨੂੰ ਸਰੋਪਾ ਪਾਉਣ ਵਾਸਤੇ ਅੱਗੇ ਕਰਕੇ ਜੈਕਾਰਾ ਛੱਡ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇੱਦਾਂ ਕਹੀ ਜਾਂਦੇ ਆ। ਤੇ ਹੁਣ ਜਿਹੜੇ ਪੰਜਾਬ ਦੇ ਲੋਕ ਨੇ ਨਾ, ਉਹ ਭਲੀ ਭਾਂਤ ਸਮਝਦੇ ਨੇ ਕਿ ਪੰਜਾਬ ਨੂੰ ਲੁੱਟਿਆ ਕਿਹਨੇ ਆ, ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ। ਇਹ ਪੰਜਾਬ ਦੇ ਲੋਕਾਂ ਤੋਂ ਸਭ ਕੁਝ ਕਹਿ ਲਈਏ ਤੁਸੀਂ ਸੁਣ ਸਕਦੇ ਹੋ, ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਭਲੀ ਭਾਂਤ ਪਤਾ ਹੈ। ਪਰ ਜਿਹੜੀ ਗੱਲਬਾਤ ਮੈਂ ਤੁਹਾਡੇ ਨਾਲ ਅੱਜ ਐਂਡ ਤੇ ਕਰਨ ਲੱਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਜ਼ਰੂਰ। ਹੁਣ ਇਹ ਦੱਸੋ, ਇੱਕ ਪਾਸੇ ਤੇ ਕਾਂਗਰਸੀ ਨੇ ਤੇ ਦੂਜੇ ਪਾਸੇ ਅਕਾਲੀ ਦਲ ਹੈ ਤੇ ਤੀਜੇ ਪਾਸੇ ਆ ਲੱਖੇ ਮਾਨ ਵਰਗੇ, ਭਾਨੇ ਵਰਗੇ ਹੋ ਗਏ। ਹੁਣ ਇਹ ਬੰਦੇ ਕੌਣ ਨੇ, ਕੌਣ ਨੇ ਇਹ? ਇਹਨਾਂ ਨੂੰ ਨਾ ਬਸ ਇੰਨੀ ਕਾਹਲੀ ਹੈ ਕਿ ਬਸ ਛੇਤੀ ਤੋਂ ਛੇਤੀ ਕੋਈ ਨਾ ਕੋਈ ਪੰਜਾਬ ਵਿੱਚ ਅੱਗ ਲੱਗੇ, ਭਾਂਬੜ ਬਲੇ, ਕਤਲੇਆਮ ਹੋਵੇ, ਤੇ ਬਸ ਫਿਰ ਲੋਕ ਇਹ ਕਹਿਣ ਕਿ ਭਗਵੰਤ ਮਾਨ ਨਾਲੋਂ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸੀ। ਹਾਲਾਂਕਿ ਜਿਨ੍ਹਾਂ ਲੋਕਾਂ ਨੇ ਭਗਵੰਤ ਮਾਨ ਨੂੰ ਵੋਟ ਪਾਈ ਹੈ ਉਹ ਨਹੀਂ ਕਹਿੰਦੇ, ਉਹਨਾਂ ਨੂੰ ਪਤਾ ਇਸ ਚੀਜ਼ ਦਾ। ਇਹਨਾਂ ਦੇ ਜਿਹੜੇ ਆਪਣੇ ਬੰਦੇ ਨੇ ਉਹਨਾਂ ਤੋਂ ਹੀ ਵਿਰੋਧ ਕਰਵਾਈ ਜਾ ਰਹੇ ਨੇ। ਅੱਜ ਮੈਨੂੰ ਇੱਕ ਬੰਦਾ ਕਹਿੰਦਾ ਜੀ 25-30 ਹਜ਼ਾਰ ਦਾ ਇਕੱਠ ਸਾਰੇ ਪੰਜਾਬ ਦਾ ਇਹ ਲੱਖੇ ਵਰਗੇ, ਮਾਨ ਵਰਗੇ ਤੇ ਜਾਂ ਖਹਿਰੇ ਵਰਗੇ, ਚੰਨੀ ਵਰਗੇ ਰਲ ਮਿਲ ਕੇ ਕਹਿੰਦੇ ਕਰ ਸਕਦੇ ਆ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ 30-35 ਹਜ਼ਾਰ ਦੇ ਇਕੱਠ ਦੇ ਨਾਲ ਕੀ ਪੰਜਾਬ ਦੀ ਸੱਤਾ ਚੇਂਜ ਹੋ ਜੂ, ਪੰਜਾਬ ਦੀ ਸਰਕਾਰ ਬਦਲ ਜੂ?
ਇਹ ਬਹੁਤ ਵੱਡਾ ਭੁਲੇਖਾ ਹੈ। ਜਾਣੀ ਕਿ ਇਹਨਾਂ ਦਾ ਜਿਹੜਾ ਮਕਸਦ ਹੈਗਾ ਮੇਨ, ਉਹ ਕੇਵਲ ਇਹੀ ਹੈ ਕਿ ਕਿਵੇਂ ਨਾ ਕਿਵੇਂ ਇਲਜ਼ਾਮਬਾਜ਼ੀ ਲਾ ਕੇ ਭਗਵੰਤ ਮਾਨ ਨੂੰ ਅਸੀਂ ਬਦਨਾਮ ਕਰੀਏ ਤੇ ਭਗਵੰਤ ਮਾਨ ਦੀ ਜਿਹੜੀ ਛਵੀ ਹੈ ਪੰਜਾਬ ਦੇ ਬਹੁਮਤ ਲੋਕਾਂ ਦੇ ਵਿੱਚ ਜਿਹੜੀ ਹੈ ਉਹ ਖਰਾਬ ਹੋਵੇ। ਮਤਲਬ ਇਹਨਾਂ ਦਾ ਆਹੀ ਹੈ, ਹੋਰ ਕੁਝ ਨਹੀਂ। ਹਾਂ, ਇੱਕ ਬੇਨਤੀ ਲਾਸਟ ਵਿੱਚ ਕਰਨੀ ਹੈ। ਇਹਨਾਂ ਵਿੱਚ ਮੈਂ ਦੋ ਬੰਦੇ ਤੁਹਾਨੂੰ ਗਿਣਾਉਣੇ ਆ, ਇੱਕ ਤਾਂ ਲੱਖਾ ਤੇ ਇੱਕ ਸੁਖਪਾਲ ਸਿੰਘ ਖਹਿਰਾ। ਜੇ ਕਿਤੇ ਭਗਵੰਤ ਮਾਨ ਇਹਨਾਂ ਦੋਨਾਂ ਨੂੰ ਬੁਲਾ ਕੇ ਕਹਿ ਦੇਵੇ, ਆਹ ਚੱਕੋ ਦੋ ਕੁਰਸੀਆਂ, ਤੂੰ ਫਲਾਣਾ ਮਿਨਿਸਟਰ ਹੈ, ਤੂੰ ਫਲਾਣਾ ਮਿਨਿਸਟਰ ਹੈ, ਉਹਦੀ ਪੰਜਾਬ ਮੈਂ ਕਹਿੰਦਾ ਵਧੀਆ ਬਣ ਜੂ। ਉਸੇ ਵਕਤ ਤੇ ਸਟੇਟਮੈਂਟ ਦੇ ਦੇਣਗੇ ਕਿ ਪੰਜਾਬ ਸੋਨੇ ਦੀ ਚਿੜੀ ਹੈ। ਬਸ ਇੰਨਾ ਕੰਮ ਜੇ ਭਗਵੰਤ ਮਾਨ ਕਰਦੇ, ਲੱਖੇ ਨੂੰ ਕਹਿ ਦੇ ਆਹ ਮਿਨਿਸਟਰੀ ਤੇਰੀ ਹੈ ਤੇ ਸੁਖਪਾਲ ਖਹਿਰੇ ਨੂੰ ਕਹਿ ਦੇ ਆਹ ਮਿਨਿਸਟਰੀ ਤੇਰੀ ਹੈ, ਸਾਰਾ ਕੁਝ ਠੀਕ ਹੋ ਜੂ, ਉਸੇ ਵਕਤ ਸ਼ਾਂਤੀ ਆ ਜੂ ਪੰਜਾਬ ਦੇ ਵਿੱਚ। ਤੇ ਜਿੰਨਾ ਚਿਰ ਇਹਨਾਂ ਕੋਲੇ ਕੁਰਸੀ ਨਹੀਂ ਆਉਂਦੀ, ਉਨਾ ਚਿਰ ਪੰਜਾਬ ਮਰ ਗਿਆ, ਪੰਜਾਬ ਦਾ ਬੇੜਾ ਵਹਿ ਗਿਆ, ਪੰਜਾਬੀ ਖਤਮ ਹੋ ਗਈ, ਭਾਸ਼ਾ ਖਤਮ ਹੋ ਗਈ, ਸਿੱਖੀ ਖਤਮ ਹੋ ਗਈ, ਓਨਾ ਚਿਰ ਇਹ ਰੌਲਾ ਪਾਉਂਦੇ ਰਹਿਣਗੇ। ਤੇ ਬਸ ਇੰਨਾ ਕੁ ਕੰਮ ਭਗਵੰਤ ਮਾਨ ਨੇ ਜੇ ਕਰਤਾ ਤੇ ਬਸ ਉਸੇ ਵਕਤ ਸਾਰਾ ਕੁਝ ਠੀਕ ਹੋ ਜੂ। ਤੇ ਜਿਹੜੇ ਅਕਾਲੀਆਂ ਦੇ ਚਮਚੇ ਨੇ ਉਹਨਾਂ ਨੂੰ ਬੇਨਤੀ ਕਰ ਦੇਣਾ ਲਾਸਟ ਵਿੱਚ, ਤੁਹਾਡਾ ਕੁਝ ਨਹੀਂ ਬਣਨਾ। ਨਿੰਮ ਉਹਨਾਂ ਦੇ ਵੱਜਦਾ ਜਿਨ੍ਹਾਂ ਦੇ ਘਰ ਬੱਚਾ ਪੈਦਾ ਹੋਵੇ, ਤੇ ਖੁਸਰੇ ਉਹਨਾਂ ਦੇ ਆਉਂਦੇ ਨੇ ਜਿਨ੍ਹਾਂ ਦੇ ਘਰ ਨਿੰਮ ਬੱਝਿਆ ਹੋਵੇ। ਇਹ ਨਿਸ਼ਾਨੀਆਂ ਨੇ, ਸਮਝ ਲਿਓ। ਅਕਾਲੀਆਂ ਦੇ ਨਾ ਨਿੰਮ ਬੱਝੇ ਤੇ ਨਾ ਆਉਣ ਖੁਸਰੇ। ਇਹ ਜਿਹੜੇ ਚਮਚੇ ਨੇ ਉਹਨਾਂ ਨੂੰ ਬੇਨਤੀ ਹੈ, ਐਵੇਂ ਨਾ sukhbir badal ਦੇ ਪਿੱਛੇ ਲੱਗ ਕੇ ਜਵਲੀਆਂ ਮਾਰੀ ਚੱਲੋ। ਤੁਹਾਡੀਆਂ ਜਵਲੀਆਂ ਮਾਰੀਆਂ ਹੋਈਆਂ ਨਾ ਰਿਕਾਰਡ ਹੋ ਰਹੀਆਂ ਨੇ ਵਿੱਚ ਕੈਮਰਿਆਂ ਦੇ, ਮੀਡੀਆ ਰਾਹੀਂ, ਤੇ ਲੋਕ ਬਾਅਦ ਵਿੱਚ ਮਖੌਲ ਉਡਾਉਂਦੇ ਨੇ ਕਿ ਆਹ ਦੇਖੋ ਅਕਾਲੀਆਂ ਦਾ ਚਮਚਾ। ਅੱਜ ਇੱਕ ਨਾ ਅਕਾਲੀਆਂ ਦਾ ਤੱਕੜੀ ਵਾਲਾ ਝੰਡਾ ਫੜਿਆ ਹੋਇਆ ਤੇ ਉਹ ਬੰਦਾ ਕੁਰਸੀ ਤੇ ਬੈਠਾ ਸੌਂ ਗਿਆ, ਤੇ ਜਦੋਂ ਉਠਾਇਆ ਗਿਆ ਤੇ ਉਹ ਕਹਿੰਦਾ ਭੁੱਕੀ ਦਾ ਚਮਚਾ ਦਿਓ। ਇੱਕ ਹੋਰ ਸੀ, ਉਹ ਕਹਿੰਦਾ ਫੀਮ ਦਿਓ। ਇੱਕ ਹੋਰ ਸੀ, ਕਹਿੰਦਾ ਮੇਰਾ ਤਾਂ ਪੈਗ ਤੋਂ ਬਿਨਾਂ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ। ਜਾਣੀ ਕਿ ਆਹ ਅਕਾਲੀਆਂ ਦੇ ਚਮਚੇ ਜਿਹੜੇ ਝੰਡੇ ਚੱਕੀ ਫਿਰਦੇ ਨੇ, ਉਹਨਾਂ ਦੀ ਕਰਤੂਤ ਹੈ। ਤੇ ਜੇ ਕੋਈ ਸਿਆਣਾ ਬੰਦਾ ਅਕਾਲੀਆਂ ਵਿੱਚ ਹੈਗਾ ਨਾ, ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪ੍ਰਚਾਰਕ, ਉਹ ਬਾਦਲ ਨੂੰ ਨਾ, sukhbir badal ਦੀ ਗੱਲ ਕਰਦਾ, ਸੁੱਖੇ ਗੱਪੀ ਦੀ, ਉਹਨੂੰ ਬਹਾ ਕੇ ਮਾੜੀ ਜਿਹੀ ਮੱਤ ਦੇ ਦਿਓ ਵੀ ਤੁਸੀਂ ਸੱਤਾ ਵਿੱਚ ਨਹੀਂ ਆ ਸਕਦੇ, ਭੁੱਲ ਜਾਓ, ਐਵੇਂ ਨਾ ਕੌਮ ਦਾ ਜਾਂ ਅਕਾਲੀ ਦਲ ਜਿਹੜੀ ਬਣੀ ਸੀ ਪਾਰਟੀ ਉਹਦਾ ਜਲੂਸ ਕਢਾਓ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।